ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਨੀ ਹੈ ਸ਼ਰਧਾ ਦੀ, ਭਾਵਨਾ ਦੀ, ਕਿ ਅਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕਿੰਨਾ ਕੁ ਸਤਿਕਾਰ ਕਰਦੇ ਹਾਂ, ਸਾਡੀ ਸ਼ਰਧਾ ਕੀ ਹੈ, ਕੀ ਅਸੀਂ ਵਿਖਾਵਾ ਤਾਂ ਨਹੀਂ ਕਰ ਰਹੇ, ਕੀ ਅਸੀਂ ਫਾਰਮੈਲਟੀਆਂ ਪੂਰੀਆਂ ਤਾਂ ਨਹੀਂ ਕਰ ਰਹੇ। ਅਕਸਰ ਸਮਾਜ ਦੇ ਵਿੱਚ ਲੋਕ ਕਹਿ ਦਿੰਦੇ ਆ ਕਿ ਗ੍ਰੰਥੀ ਸਿੰਘ ਪੈਸੇ ਵਾਸਤੇ, ਢਿੱਡ ਵਾਸਤੇ ਡਿਊਟੀਆਂ ਕਰਦੇ ਆ, ਇਹ ਸ਼ਰਧਾ ਦੇ ਨਾਲ ਬਾਣੀ ਨਹੀਂ ਪੜ੍ਹਦੇ। ਪੰਜੇ ਉਂਗਲਾਂ ਸਿਆਣੇ ਕਹਿੰਦੇ ਆ ਕਦੇ ਇੱਕੋ ਜਿਹੀਆਂ ਨਹੀਂ ਹੁੰਦੀਆਂ। ਹੋ ਸਕਦਾ ਹੈ ਹਰ ਇੱਕ ਤਰ੍ਹਾਂ ਦੇ ਲੋਕ ਹਰ ਇੱਕ ਖਿੱਤੇ ਦੇ ਵਿੱਚ ਹੁੰਦੇ ਆ, ਚੰਗੇ ਵੀ ਅਤੇ ਮਾੜੇ ਵੀ। ਜਿਸ ਤਰ੍ਹਾਂ ਹਰ ਇੱਕ ਗੱਲ ਦੇ ਦੋ ਪੱਖ ਹੁੰਦੇ ਆ, ਦੋ ਪਹਿਲੂ ਹੁੰਦੇ ਆ। ਪਰ ਜਿਹੜੀ ਅੱਜ ਗੱਲ ਕਰਨੀ ਹੈ, ਇਹਦੇ ਵਿੱਚ ਇਹ ਹੈ ਕਿ ਅਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕਿੰਨਾ ਸਤਿਕਾਰ ਕਰਦੇ ਹਾਂ, ਕਿੰਨਾ ਕੁ ਸਾਡੇ ਦਿਲ ਦੇ ਵਿੱਚ ਸ਼ਰਧਾ ਭਾਵਨਾ ਹੈ। ਸ੍ਰੀ ਸਾਹਿਬ ਪਾਠ, ਅਖੰਡ ਪਾਠ, ਸੁਖਮਨੀ ਸਾਹਿਬ ਦੇ ਜਾਪ ਕਰਵਾਉਣ ਵਾਲੇ ਲੋਕ ਕਿੰਨੀ ਕੁ ਦਿਲ ਦੇ ਵਿੱਚ ਸ਼ਰਧਾ ਰੱਖਦੇ ਆ, ਭਾਵਨਾ ਰੱਖਦੇ ਆ। ਜਿਹੜੀ ਅੱਜ ਗੱਲ ਕਰਨੀ ਹੈ, ਕੁਝ ਦਿਨ ਪਹਿਲਾਂ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਕਿਸੇ ਘਰ ਦੇ ਵਿੱਚ ਸ੍ਰੀ ਸਾਹਿਬ ਪਾਠ ਆਰੰਭ ਕੀਤੇ ਸਨ। ਤਕਰੀਬਨ ਮੇਰੇ ਦੋਸਤ ਜਾਣਦੇ ਹਨ ਕਿ ਮੈਂ ਗ੍ਰੰਥੀ ਸਿੰਘ ਦੀ ਸੇਵਾ ਕਰਦਾ। ਤਾਂ ਇੱਕ ਘਰ ਦੇ ਵਿੱਚ ਜਦੋਂ ਸ੍ਰੀ ਸਾਹਿਬ ਪਾਠ ਪ੍ਰਕਾਸ਼ ਹੋਏ, ਬੜੀ ਸ਼ਰਧਾ ਭਾਵਨਾ ਦੇ ਨਾਲ ਸਤਿਗੁਰਾਂ ਦੇ ਆਸਣ ਸਜਾਏ ਗਏ। ਬੜੀ ਸ਼ਰਧਾ ਭਾਵਨਾ ਦੇ ਨਾਲ ਸਤਿਗੁਰਾਂ ਦੇ ਪਾਵਨ ਪਵਿੱਤਰ ਸਰੂਪ ਗੁਰਦੁਆਰਾ ਸਾਹਿਬ ਤੋਂ ਉਸ ਵੀਰ ਨੇ, ਸੇਵਕ ਪਰਿਵਾਰ ਨੇ ਆਪਣੇ ਘਰ ਵਿੱਚ ਬਿਰਾਜਮਾਨ ਕੀਤੇ। ਸ੍ਰੀ ਸਾਹਿਬ ਪਾਠ ਆਰੰਭ ਹੋਏ। ਤਾਂ ਪਹਿਲੇ ਦਿਨ ਹੀ ਮੈਂ ਸ੍ਰੀ ਸਾਹਿਬ ਪਾਠ ਦੀ ਸੇਵਾ ਕਰਨ ਵਾਸਤੇ, ਸ਼ਾਮ ਦੀ ਡਿਊਟੀ ਕਰਨ ਵਾਸਤੇ ਉਹ ਸੇਵਕ ਪਰਿਵਾਰ ਦੇ ਘਰ ਗਿਆ। ਜਾ ਕੇ ਬਾਣੀ ਪੜ੍ਹਨ ਲੱਗਿਆ ਤਾਂ ਉਹ ਘਰ ਵਾਲਾ ਵੀਰ ਤਕਰੀਬਨ 4 ਵਜੇ ਦੇ ਕਰੀਬ ਸਤਿਗੁਰਾਂ ਨੂੰ ਨਮਸਕਾਰ ਕਰਕੇ ਚਲਾ ਗਿਆ। ਉਸ ਤੋਂ ਬਾਅਦ ਸ਼ਾਮ ਦੀ ਸੇਵਾ ਹੋਈ, ਸੁਖਾਸਨ ਦੀ ਸੇਵਾ ਹੋਈ ਤੇ ਮੈਂ ਆਪਣੇ ਘਰ ਚਲਾ ਗਿਆ। ਦੂਸਰੇ ਦਿਨ ਫੇਰ ਸੁਬਾਹ ਦੀ ਡਿਊਟੀ ਤੋਂ ਬਾਅਦ ਸ਼ਾਮ ਦੀ ਡਿਊਟੀ ਸਮੇਂ ਮੈਂ ਫੇਰ ਬਾਣੀ ਪੜ੍ਹਨੀ ਆਰੰਭ ਕੀਤੀ, ਤਾਂ ਉਹ ਵੀਰ ਉਹੀ ਰੂਟੀਨ ਟਾਈਮ 4 ਵਜੇ ਉੱਠ ਕੇ ਫਿਰ ਚਲਾ ਗਿਆ। ਤੀਸਰੇ ਦਿਨ ਫਿਰ ਐਵੇਂ ਹੋਇਆ, ਉਹ ਵੀਰ 4 ਵਜੇ ਫਿਰ ਉੱਠ ਕੇ ਚਲਾ ਗਿਆ। ਤਾਂ ਮੈਂ ਜਲ ਪਾਣੀ ਛਕਣ ਵਾਸਤੇ ਜਦੋਂ ਉੱਠਿਆ ਤੇ ਉਹ ਘਰ ਵਾਲੇ ਮੇਰੇ ਸਤਿਕਾਰਯੋਗ ਭੈਣ ਜੀ, ਉਹਨਾਂ ਦੇ ਨਾਲ ਵਿਚਾਰ ਕੀਤੀ ਤੇ ਪੁੱਛਿਆ, ਭੈਣ ਜੀ, ਭਾਈ ਸਾਹਿਬ ਕਿਤੇ ਜੌਬ ਕਰਦੇ ਹਨ ਜਿਹੜਾ ਰੂਟੀਨ ਡੇਲੀ ਹੀ ਸ਼ਾਮ ਨੂੰ ਇਹ ਚਲੇ ਜਾਂਦੇ ਆ? ਤਾਂ ਉਹ ਕਹਿਣ ਲੱਗੇ ਕਿ ਨਹੀਂ ਬਾਬਾ ਜੀ, ਵੀਰ ਜੀ, ਉਹ ਦਰਬਾਰ ਸਾਹਿਬ ਟੁੱਟੀ ਗੰਢੀ ਸਾਹਿਬ ਜਾਂਦੇ ਆ। ਮਨ ਨੂੰ ਥੋੜ੍ਹਾ ਅਜੀਬ ਲੱਗਿਆ। ਤਾਂ ਦੂਸਰੇ ਦਿਨ, ਚੌਥੇ ਦਿਨ ਮੈਂ ਜਦੋਂ ਅੰਮ੍ਰਿਤ ਵੇਲੇ ਸੇਵਾ ਕਰਨ ਵਾਸਤੇ ਗਿਆ ਤਾਂ ਵੀਰ ਜੀ ਨਾਲ ਸਮਾਪਤੀ ਤੋਂ ਬਾਅਦ ਦੁਪਹਿਰ ਵੇਲੇ ਵਿਚਾਰਾਂ ਕੀਤੀਆਂ, ਪੁੱਛਿਆ, ਭਾਈ ਸਾਹਿਬ, ਤੁਸੀਂ ਸ਼ਾਮ ਨੂੰ ਡੇਲੀ ਚਲੇ ਜਾਂਦੇ ਹੋ, ਕਿੱਥੇ ਜਾਂਦੇ ਹੋ? ਤਾਂ ਉਹ ਕਹਿਣ ਲੱਗੇ ਕਿ ਮੈਂ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਪਿਛਲੇ ਇੰਨੇ ਸਮੇਂ ਤੋਂ, ਇੰਨੇ ਸਾਲਾਂ ਤੋਂ ਰੂਟੀਨ ਦੇ ਵਿੱਚ ਜਾ ਰਿਹਾ। ਤਾਂ ਬਹੁਤ ਅਜੀਬ ਲੱਗਿਆ ਮੈਨੂੰ। ਮੈਂ ਉਹਨਾਂ ਨੂੰ ਆਖਿਆ, ਵੀਰ ਜੀ, ਕਿ ਉਹ ਸਥਾਨ ਬਹੁਤ ਪਾਵਨ ਹੈ, ਪਵਿੱਤਰ ਹੈ, ਪੂਜਨੀਕ ਹੈ, 40 ਮੁਕਤਿਆਂ ਦਾ ਸ਼ਹੀਦੀ ਸਥਾਨ ਹੈ। ਉੱਥੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਭਾਈ ਮਹਾਂ ਸਿੰਘ ਜੀ ਅਤੇ ਹੋਰ ਸਿੰਘਾਂ ਦੀ ਟੁੱਟੀ ਨੂੰ ਗੰਢਿਆ ਸੀ। ਬੜਾ ਪਾਵਨ ਪਵਿੱਤਰ ਸਥਾਨ ਹੈ। ਉੱਥੇ ਸਤਿਗੁਰਾਂ ਨੇ ਮੁਕਤੀ ਦਾ ਵਰ ਦਿੱਤਾ, ਮੁਕਤੀ ਦੀ ਦਾਤ ਬਖਸ਼ਿਸ਼ ਕੀਤੀ। ਪਰ ਅੱਜ ਸਾਡੇ ਘਰ ਦੇ ਵਿੱਚ ਦੀਨ ਦੁਨੀਆ ਦੇ ਮਾਲਕ, ਇਸ ਕਲਯੁਗ ਦੇ ਅਵਤਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਤੁਹਾਡੇ ਘਰ ਦੇ ਵਿੱਚ ਬਿਰਾਜਮਾਨ ਹਨ ਤੇ ਤੁਸੀਂ ਉੱਠ ਕੇ ਚਲੇ ਜਾਂਦੇ ਹੋ। ਤਾਂ ਉੱਥੋਂ ਮੈਨੂੰ ਮਾਫ ਕਰਿਆ ਜੇ, ਉਹਨਾਂ ਦੀ ਗੱਲ ਦੇ ਵਿੱਚ ਥੋੜ੍ਹਾ ਜਿਹਾ ਜਿਵੇਂ ਆਪਾਂ ਹਉਮੈ ਵਾਲਾ ਕਿ ਮੈਂ ਤਾਂ ਭਾਈ ਸਾਹਿਬ ਇੰਨੇ ਸਾਲ ਹੋ ਗਏ, ਮੀਂਹ ਆਵੇ ਹਨੇਰੀ ਆਵੇ, ਮੈਂ ਨਹੀਂ ਛੱਡਿਆ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਜਾਣਾ, ਮੈਂ ਆਪਦਾ 4 ਵਜੇ ਚਲਾ ਜਾਂਦਾ।
ਤਾਂ ਮੈਂ ਉਹਨਾਂ ਨੂੰ ਬੇਨਤੀ ਕੀਤੀ, ਭਾਈ ਸਾਹਿਬ, ਉਦਾਹਰਨ ਦੇ ਕੇ ਇੱਕ ਦੁਨੀਆ ਦੀ ਉਦਾਹਰਨ ਦਿੱਤੀ ਕਿ ਸਾਡੇ ਘਰ ਵਿੱਚ ਜੇਕਰ ਦੁਨੀਆ ਦਾ ਬਾਦਸ਼ਾਹ ਆਇਆ ਹੋਵੇ, ਉਹ ਸਾਡੇ ਘਰ ਬੈਠਾ ਹੋਵੇ ਤੇ ਅਸੀਂ ਉਹਦੇ ਮਹਿਲਾਂ ਵਿੱਚ ਜਾਈਏ ਤੇ ਕੀ ਉਹ ਬਾਦਸ਼ਾਹ ਖੁਸ਼ ਹੋਵੇਗਾ ਜਾਂ ਸਾਡੀ ਹਾਜ਼ਰੀ ਉਸ ਬਾਦਸ਼ਾਹ ਦੇ ਸਾਹਮਣੇ ਮਨਜ਼ੂਰ ਹੋ ਸਕਦੀ ਹੈ? ਕਿਉਂਕਿ ਉਹ ਬਾਦਸ਼ਾਹ ਤਾਂ ਸਾਡੇ ਘਰ ਵਿੱਚ ਬੈਠੇ ਹਨ। ਇਸੇ ਤਰ੍ਹਾਂ ਹੀ ਦੀਨ ਦੁਨੀਆ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਘਰ ਵਿੱਚ ਹੈ। ਠੀਕ ਉੱਥੇ ਵੀ ਤਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਹੀ ਪ੍ਰਕਾਸ਼ ਹੈ ਉਸ ਪਾਵਨ ਪਵਿੱਤਰ ਅਸਥਾਨ ਤੇ। ਪਰ ਦੀਨ ਦੁਨੀਆ ਦੇ ਮਾਲਕ ਤਾਂ ਸਾਡੇ ਘਰ ਵਿੱਚ ਬਿਰਾਜਮਾਨ ਬੈਠੇ ਹੈ ਤੇ ਅਸੀਂ ਉਹਨਾਂ ਦੇ ਦਰਸ਼ਨ ਛੱਡ ਕੇ, ਉਹਨਾਂ ਦੀ ਹਾਜ਼ਰੀ ਛੱਡ ਕੇ, ਉਹਨਾਂ ਦੀ ਗੋਦ ਛੱਡ ਕੇ ਅਸੀਂ ਉਹਨਾਂ ਦੇ ਹੀ ਦੂਸਰੇ ਅਸਥਾਨ ਤੇ ਜਾ ਰਹੇ ਹਾਂ। ਪਰ ਨਹੀਂ ਜੀ, ਉਹ ਕਹਿੰਦੇ ਇਹ ਤਾਂ ਮੇਰਾ ਰੂਟੀਨ ਹੈ ਜੀ, ਮੈਂ ਨਹੀਂ ਛੱਡ ਸਕਦਾ, ਮੈਂ ਤਾਂ ਇਹ ਸੇਵਾ, ਮੈਂ ਇਹ ਹਾਜ਼ਰੀ ਕਦੇ ਨਹੀਂ ਛੱਡੀ। ਮਨ ਨੂੰ ਬੜੀ ਠੇਸ ਪਹੁੰਚੀ ਕਿ ਇਹ ਸੇਵਾ ਹੈ, ਇਹ ਸ਼ਰਧਾ ਹੈ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਨਿਰਾਦਰ ਹੈ। ਇਵੇਂ ਹੋਰ ਬੜੇ ਸਮਾਜ ਦੇ ਵਿੱਚ ਵਿਚਰਦੇ ਹਾਂ, ਦੇਖਦੇ ਹਾਂ ਕਿ ਲੋਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰਵਾ ਲੈਂਦੇ ਆ। ਪ੍ਰਕਾਸ਼ ਵਾਲੇ ਦਿਨ ਆਏ, ਕਈ ਤਾਂ ਭੋਗ ਵਾਲੇ ਦਿਨ ਹੀ ਸਤਿਗੁਰਾਂ ਦੇ ਕਮਰੇ ਦੇ ਵਿੱਚ ਜਿੱਥੇ ਸ੍ਰੀ ਸਾਹਿਬ ਪਾਠ ਪ੍ਰਕਾਸ਼ ਹੁੰਦਾ ਉੱਥੇ ਆਉਂਦੇ ਆ। ਅਰਦਾਸ ਵੇਲੇ ਬੁਲਾਉਣਾ ਪੈਂਦਾ ਕਿ ਭਾਈ ਆਓ, ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਨੀ ਹੈ। ਆਰੰਭ ਸਵੇਰੇ ਪ੍ਰਕਾਸ਼ ਵੇਲੇ ਦੀ ਤੇ ਸ਼ਾਮ ਨੂੰ ਸੰਧਿਆ ਵੇਲੇ ਦੀ ਸਮਾਪਤੀ ਵੇਲੇ ਦੀ। ਕੀ ਮੇਰਾ ਜਿਹੜਾ ਵਿਸ਼ਾ ਸੀ ਕਿ ਇਹ ਅਸੀਂ ਸਤਿਗੁਰਾਂ ਦਾ ਨਿਰਾਦਰ ਨਹੀਂ ਕਰਦੇ, ਇਹ ਕਿਹੜੀ ਸ਼ਰਧਾ ਹੈ? ਚਾਹੀਦਾ ਤਾਂ ਸਾਨੂੰ ਇਹ ਹੈ, ਦੀਨ ਦੁਨੀਆ ਦਾ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਘਰ ਵਿੱਚ ਆਉਣ ਤੇ ਅਸੀਂ ਤਾਂ ਉਹਨਾਂ ਦੇ ਚਰਨਾਂ ਵਿੱਚ ਹੀ ਬੈਠੇ ਰਹੀਏ। ਪਰ ਨਹੀਂ, ਲੋਕ ਤਾਂ ਇਸ ਤਰ੍ਹਾਂ ਕਰਦੇ ਆ ਫਾਰਮੈਲਿਟੀ ਤੌਰ ਤੇ ਖੁਸ਼ੀਆਂ ਤੇ, ਗਮੀਆਂ ਤੇ, ਪਾਰਟੀਆਂ ਤੇ ਸਤਿਗੁਰਾਂ ਦੇ ਪਾਵਨ ਪਵਿੱਤਰ ਸਰੂਪ ਲੈ ਕੇ ਆਉਂਦੇ ਆ, ਚਰਨ ਪਵਾਉਂਦੇ ਆ। ਪਹਿਲੀ ਗੱਲ ਤਾਂ ਸੇਵਾ ਕਰਨ ਵਾਸਤੇ ਸੱਦਣੇ ਪੈਂਦੇ ਆ, ਆ ਜਾ ਭਾਈ ਮਹਾਰਾਜ ਦਾ ਸਰੂਪ ਗੁਰਦੁਆਰਾ ਸਾਹਿਬ ਤੋਂ ਲਿਆਉਣ ਵਾਸਤੇ ਵੀ ਇਹਨੂੰ ਫੜ, ਉਹਨੂੰ ਫੜ। ਤੇ ਜਦੋਂ ਸਮਾਪਤੀ ਤੋਂ ਬਾਅਦ ਸਤਿਗੁਰਾਂ ਨੂੰ ਵਿਦਾ ਕਰਨਾ ਹੁੰਦਾ, ਜ਼ਿਆਦਾਤਰ ਘਰਾਂ ਦੇ ਵਿੱਚ ਇਹੀ ਹੁੰਦਾ ਕਿ ਸੇਵਾਦਾਰ ਕੋਈ ਜਾਣ ਨੂੰ ਤਿਆਰ ਨਹੀਂ, ਘਰ ਵਾਲੇ ਵੀ ਜਾਣ ਨੂੰ ਤਿਆਰ ਨਹੀਂ। ਮਾਫ ਕਰਿਆ ਜੇ ਕਿਤੇ ਅਸੀਂ ਸਤਿਗੁਰਾਂ ਤੋਂ ਬਖਸ਼ਿਸ਼ਾਂ ਲੈਂਦੇ ਲੈਂਦੇ ਪਾਪ ਤਾਂ ਨਹੀਂ ਖੱਟੀ ਜਾਂਦੇ, ਪਾਪ ਤਾਂ ਨਹੀਂ ਕਮਾਈ ਜਾਂਦੇ, ਕਿਉਂਕਿ ਇਹ ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਤਿਕਾਰ ਵਾਸਤੇ ਬੇਨਤੀ ਹੈ। ਬੋਲਦਿਆਂ ਤੋਂ ਕਿਸੇ ਤਰ੍ਹਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਖਿਲਾਫ ਬੋਲਿਆ ਗਿਆ ਹੋਵੇ, ਉਹਨਾਂ ਦੇ ਸਥਾਨ ਦੇ ਪ੍ਰਤੀ ਬੋਲਿਆ ਗਿਆ ਹੋਵੇ ਤਾਂ ਮਾਫ ਕਰ ਦਿਆ ਜੇ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।